ਓਏ, ਤੂੰ ਫੇਰ ਸ਼ੁਰੂ ਹੋ ਗਿਆ ਏਦਾਂ ਕਰਨੀ। ਆ ਕੀ ਕਰਦਾ? ਆ ਕੀ ਕਰਦਾ? ਓਏ, ਓਏ, ਕੀ ਕਰਦਾ? ਆ ਜਾ। ਆ ਸਾਰੇ ਧਨੀਆ ਪੱਟਤਾ ਉਹ ਤਾਂ। ਆਹ ਕਿਆ ਕਰਿਆ? ਓਏ, ਓਏ, ਖੜ ਜਾ, ਤੈਨੂੰ ਮੈਂ ਪਟਾਉਣਾ ਧਨੀਆ। ਆ ਜਾ, ਆ ਜਾ ਉਰੇ ਨੂੰ। ਖਰਗੋਸ਼, ਆ ਜਾ। ਬਸ, ਬਸ, ਹੁਣ ਮੁੱਕ ਗਿਆ, ਬਹੁਤ ਆ। ਆ ਜਾ ਉਰੇ ਨੂੰ। ਹੁਣ ਕਿਤੇ ਸਾਰਾ ਦਿਨ ਦੁੱਧੂ ਪੀ ਜਾਣਾ ਤੈਂ। ਆ ਜਾ। ਆ ਜਾ, ਆ ਜਾ, ਆ ਜਾ, ਆ ਜਾ। ਤੂੰ ਬੈਠਾ ਏ? ਓ ਭਗਤ। ਤੂੰ ਬੈਠਾ ਏ? ਦੱਸੋ। ਹਾਂਜੀ। ਨਾ, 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 ਦੰਦੀਆਂ ਨਹੀਂ ਵੱਢਣੀਆਂ ਹੈਗੀਆਂ ਮੇਰੇ। ਹੈਂ?
ਗੋਭੀ ਤਾਂ ਕੁਛ ਨਹੀਂ। ਟੰਡੋ ਟੰਡੋ ਸਭ ਕੁਛ ਲਾ ਲੈਣਾ, ਮਿਰਚਾਂ।
ਸਭ ਕੁਛ ਲਾਉਂਗੇ, ਸਭ ਕੁਛ। ਗਰਮੀ ਦੀ ਸਬਜ਼ੀਆਂ ਲਾਉਣੀਆਂ।
ਕੀ ਕਰਨ ਲੱਗੇ? ਮੇਰੇ ਬਣਾਉਂਦੇ ਮੂਵੀ?
ਹਾਂ, ਮੂਵੀ ਬਣਾ ਲਈਏ ਮਖਾਂ।
ਚੱਲ।
ਆ ਲਓ ਜੀ, ਸਾਡੀ ਮੰਮੀ ਨੇ ਇੰਨਾ ਗੁੱਡਤਾ ਜੀ।
ਕੀ ਦੱਸਦਾ?
ਆ ਬੰਦੇ ਦਾ ਵੀ ਵਿਆਹ ਕਰਨਾ ਆਪਾਂ ਨੇ। ਹੋਰ ਕਹੀ ਜੀ ਲੈਣੀ ਆ ਕੁੜੀ?
ਹਾਂ ਜੀ।
ਪੜ੍ਹੀ ਲਿਖੀ ਲੈਣੀ ਆ?
ਪੜ੍ਹੀ ਲਿਖੀ।
ਇਹਨਾਂ ਨੂੰ ਦੱਸ ਦੇ ਸਾਰਿਆਂ ਨੂੰ ਕਿ ਪੜ੍ਹੀ ਲਿਖੀ ਦੇ ਦਿਓ ਜੀ ਕੁੜੀ। ਹੁਣ ਬਾਹਰ ਨਿਕਲਣਾ ਤੈਂ? ਫੇਰ ਤੂੰ ਸ਼ਰਾਰਤ ਕਰਦਾ, ਤੈਨੂੰ ਬਾਹਰ ਕੱਢਦੇ ਆ। ਹਾਂ, ਹੁਣ ਤੂੰ ਵਿੱਚੇ ਬੈਠਾ ਰਹਿ। ਹਾਂ, ਬਾਹਰ ਆਉਣਾ, ਬਾਹਰ ਆਉਣਾ ਤੈਂ। ਇਲਤੀ ਨੇ, ਇਲਤੀ ਬੱਚੇ ਨੇ। ਤੂੰ ਇਲਤ ਕਰਦਾ ਬਾਹਰ ਆ ਕੇ। ਹਾਂ, ਕੱਢਾਂ ਬਾਹਰ? ਚੱਲ ਆ ਜਾ। ਇਲਤ ਨਹੀਂ ਕਰਨੀ। ਆ ਜਾ, ਆ ਜਾ ਬਾਹਰ ਨੂੰ ਫਿਰ।
ਆ ਜਾ, ਆ ਜਾ। ਹਾਂ, ਆ ਜਾ, ਆ ਜਾ ਹੁਣ। ਦੇਖ, ਹੋ ਗਈਆਂ ਇਲਤਾਂ ਸਟਾਰਟ ਫਿਰ ਤੇਰੀਆਂ। ਤੂੰ ਦੰਦੀਆਂ ਵੱਢਦਾ ਫਿਰ ਹੁਣ ਮੇਰੇ। ਓਏ, ਤੂੰ ਦੰਦੀਆਂ ਵੱਢਦਾ ਫਿਰ ਮੇਰੇ ਹੁਣ ਤੂੰ। ਦੇਖ ਲੈ, ਹੁਣ ਤੂੰ ਇਲਤਾਂ ਫਿਰ ਤੂੰ ਇਲਤਾਂ ਫਿਰ, ਇਲਤਾਂ ਫਿਰ ਹੁਣ, ਇਲਤਾਂ ਤੂੰ, ਹੈਂ? ਤੂੰ ਇਲਤਾਂ ਕਰਦਾ ਫਿਰ ਹੁਣ। ਦੇਖ ਲੈ ਫਿਰ ਤੂੰ, ਤੂੰ ਇਲਤਾਂ ਨਹੀਂ ਕਰਦਾ ਫਿਰ ਹੁਣ ਤੂੰ, ਹੈਂ? ਓਏ, ਤੂੰ ਫੇਰ ਸ਼ੁਰੂ ਹੋ ਗਿਆ ਇਲਤਾਂ ਕਰਨੀਆਂ।
ਉਹ ਨਾ ਦੇ ਟਾਕੀ ਚ ਦਵਾਈ।
ਆ ਜਾ।
ਆ ਜਾ।
ਫੇਰ ਲੱਗ ਗਿਆ ਇਲਤਾਂ ਕਰਨ। ਲਓ ਜੀ, ਖੇਤਾਂ ਨੂੰ ਅੱਗ ਲਾਈ ਹੈ ਜੀ ਅੱਜ। 2 ਕਿੱਲੇ ਵਿਹਲੇ ਹੋ ਗਏ ਸੀ ਗੰਨੇ ਵਾਲੇ, ਮੈਂ ਚਲੋ ਲਾ ਦਈਏ ਅੱਗ। ਗਰਮੀ ਬਹੁਤ ਹੋ ਗਈ ਆ। ਫਰਵਰੀ ਦਾ ਮਹੀਨਾ ਹੀ ਲੱਗਦਾ ਮਾਰਚ ਵਾਲਾ ਪੂਰਾ, ਬਹੁਤ ਜ਼ਿਆਦਾ ਗਰਮੀ ਆ। ਹਵਾ ਬਹੁਤ ਤੇਜ਼ ਚੱਲਦੀ ਆ, ਸਾਰੀ ਲੱਗ ਗਈ ਇੱਕੋ ਲਖਤ। ਬਹੁਤ ਜ਼ਿਆਦਾ ਤੇਜ਼ ਚਲੀ ਆ ਪੱਤੀ।
ਅੱਜ ਉਹ ਕਹੀਏ ਵੀ ਕੱਲ੍ਹ ਦਾ ਵੱਢਦੀ ਉੱਠੀ।
ਨਾ, ਅੱਜ ਨਾ ਗਈ। ਓਏ ਸ਼ਰਾਰਤੀ ਬੱਚੇ।
ਇਹ ਕਟਾਈ ਹੋਊਗੀ।
ਓਏ ਫੰਬੇ ਜੇ ਆ।
ਇੱਥੇ ਗਰਦਨ ਤੇ ਚੜ੍ਹੇ ਇਲਤੀ।
ਤੇ ਕਿੱਥੇ ਮਾਰਿਆ?
ਓਏ ਥੱਲੇ ਉਤਰ ਓਏ।
ਇਹ ਗਿਰ ਗਿਆ ਉਹ ਢੂਹੀ।
ਓਏ ਥੱਲੇ ਉਤਰ।
ਇਹ ਕਿਹਨੇ ਮਾਰ ਬੋਲਦਾ ਹੈ?
ਉਹ ਤੇ ਕਿੱਧਰ ਗਿਆ? ਓਏ ਕਾਜੇ ਤੇ ਪੋਟੀ ਕਰਤੀ ਓਏ। ਓਏ ਆ ਕਿਆ ਕਰਿਆ? ਦੇਖ ਲੈ ਕਿੰਨੇ ਇਲਤ ਕਰਦਾ ਹੈ। ਫੜ ਨਹੀਂ ਹੁੰਦਾ।